ਗੋਗੀ ਜੀ ਦੀ ਮੈਂ ਭਾਵਨਾ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ। He have a right ਭਾਵਨਾ, ਇਮੋਸ਼ਨਲ ਭਾਵਨਾ। ਉਹਨਾਂ ਨੇ ਆਪਦੇ ਮਨ ਦੇ ਭਾਵ ਪੱਥਰ ਤੇ ਗੁੱਸਾ ਕੱਢਿਆ, ਇਸ ਕਰਕੇ ਕਿਹਾ ਮੈਂ ਡਿੱਗੀ ਖੋਤੇ ਤੋਂ ਗੁੱਸਾ ਘੁਮਿਆਰ ਤੇ। ਉਹਨਾਂ ਦਾ ਬਿਲਕੁਲ ਵਿਚਾਰੇ ਜਾਇਜ਼ ਹੈ, ਜਦੋਂ ਉਹਨਾਂ ਨੂੰ ਕੋਈ ਰਾਹ ਹੀ ਨਹੀਂ ਮਿਲ ਰਿਹਾ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਜਾਵਾਂ ਕਿੱਥੇ, ਅਧਿਕਾਰੀ ਮੇਰੀ ਨਹੀਂ ਸੁਣ ਰਿਹਾ, ਸਰਕਾਰ ਮੇਰੀ ਨਹੀਂ ਸੁਣਦੀ, ਉਤਲਿਆਂ ਨੂੰ ਕੁਝ ਕਹਿ ਨਹੀਂ ਸਕਦੇ, ਥੱਲੜਿਆਂ ਅਗਲਾ ਪੱਥਰ ਤੋੜੀ ਜਾਂਦੇ। ਗੋਗੀ ਜੀ ਨੇ ਜਿਹੜਾ ਉਹ ਪੁਰਾਣੀ ਇੱਕ ਕਹਾਵਤ ਹੈ, ਡਿੱਗੇ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ। ਸੋ ਅਲਟੀਮੇਟਲੀ ਐਵੇਂ ਆਫੀਸਰਾਂ ਤੇ, ਗੋਗੀ ਜੀ ਬਹੁਤ ਸਿਆਣੇ ਨੇ, ਬਹੁਤ ਚੰਗੇ ਵਿਅਕਤੀ ਨੇ, ਬੜੇ ਸੂਝਵਾਨ ਨੇ। ਮੇਰੇ ਕਹਿਣ ਦਾ ਮਤਲਬ ਅਫਸਰਾਂ ਤੇ ਗੁੱਸਾ ਨਾਲ ਨਾਲ ਸਰਕਾਰ ਤੇ ਵੀ ਬਾਰੇ ਵੀ ਉਹਨਾਂ ਨੂੰ ਬੋਲਣਾ ਚਾਹੀਦਾ ਹੈ, ਕਿਉਂਕਿ ਉਹ ਬਿਊਰੋਕਰੇਟਸ ਹੈ। ਜੇ ਉਹ ਤੁਹਾਡੇ ਕਹਿਣੇ ਤੇ ਨਹੀਂ ਚੱਲ ਰਹੇ ਤਾਂ that means ਕਿਤੇ ਨਾ ਕਿਤੇ ਤੁਹਾਡੀ ਸਰਕਾਰ ਦੀ ਕਿਤੇ ਨਾ ਕਿਤੇ ਕਮਜ਼ੋਰੀ ਹੈ। ਆਪਣੇ ਚੀਫ ਮਿਨਿਸਟਰ ਸਾਹਿਬ ਨੂੰ ਕਹੋ ਕਿ ਜਿਹੜਾ ਬਿਊਰੋਕਰੇਟ ਹੈ ਜਾਂ ਜਿਹੜਾ ਆਫੀਸਰ ਹੈ, ਅਗਰ ਉਹ ਬਾਬੂ ਸਾਡੀ ਸੁਣ ਨਹੀਂ ਰਹੇ ਤਾਂ ਫਿਰ ਸਰਕਾਰ ਕੀ ਕਰ ਰਹੀ ਹੈ? ਉਹਨਾਂ ਨੂੰ ਭੇਜੋ ਹਰੀ ਕੇ ਪੱਤਨ, ਜਿਹੜੇ ਨਹੀਂ ਕੰਮ ਕਰ ਰਹੇ, ਔਰ ਜਿਹੜੇ ਕੰਮ ਕਰਦੇ ਉਹਨਾਂ ਨੂੰ ਲੈ ਕੇ ਆਓ। ਇਸ ਤਰ੍ਹਾਂ ਤੁਸੀਂ ਆਪਦਾ ਨੀਂਹ ਪੱਥਰ ਤੋੜੋਗੇ, ਆਪਦੀ ਗੱਲਬਾਤ ਉਹ ਚਰਚਾ ਦਾ ਵਿਸ਼ਾ ਹੀ ਹੈ। ਉਹ ਫਿਰ ਲੋਕ ਇਹ ਵੀ ਸਮਝਣ ਲੱਗ ਪੈਂਦੇ, ਯਾਰ ਐਮਐਲਏ ਸਾਹਿਬ ਕੀ ਗੱਲ ਹੋ ਗਈ, ਇਹ ਆਪਣੇ ਹੀ ਪੱਥਰ ਤੋੜੀ ਜਾਂਦੇ ਹੈ ਔਰ ਲੱਗਦਾ ਕਿ ਇਹਨਾਂ ਦੀ ਕੋਈ ਸੁਣਦਾ ਨਹੀਂ ਹੈ, ਤੇ ਉਹ ਆਪਣੀ ਕਮਜ਼ੋਰੀ ਜੀ ਵਿਖਾਉਣ ਵਾਲਾ ਕੰਮ ਹੈ। ਵੈਸੇ ਤਾਂ ਮੈਂ ਸਮਝਦਾ ਕਿ ਉਹਨਾਂ ਨੇ ਭਾਵੁਕ ਹੋ ਕੇ, ਕਿਉਂਕਿ ਜਦੋਂ ਬੰਦੇ ਦਾ ਵੱਸ ਹੀ ਨਾ ਚੱਲੇ ਤੇ ਬੰਦਾ ਕਰੇ ਕੀ? ਤੇ ਜੇ ਐਮਐਲਏ ਦੇ ਹੀ ਆਮ ਆਦਮੀ ਪਾਰਟੀ ਦੇ ਬੰਦਾ ਵੱਸ ਨਹੀਂ ਚੱਲਦਾ ਤੇ ਫਿਰ ਜਿਹੜੀ ਤਿੰਨ ਕਰੋੜ ਜਨਤਾ ਉਹਦਾ ਕੀ ਹੋਊਗਾ?
ਬਿਲਕੁਲ।
ਸੋ ਮੈਂ ਮੈਂ ਉਹਨਾਂ ਨਾਲ ਸਹਿਮਤੀ ਪ੍ਰਗਟਾਉਣਾ ਕਿ ਗੋਗੀ ਜੀ ਨੇ ਜਦੋਂ ਵੱਸ ਨਾ ਚੱਲੇ ਤੇ ਹੱਥ ਖੜੇ ਹੋ ਗਏ ਤੇ ਉਹ ਪੱਥਰ ਹੀ ਤੋੜਨਾ ਸੀ ਵਿਚਾਰੇ ਨੇ, ਹੋਰ ਕੀ ਕਰਨਾ ਸੀ?
ਇਹ ਇਤਿਹਾਸ ਦੇ ਵਿੱਚ ਕੀ ਤੁਹਾਨੂੰ ਲੱਗ ਰਿਹਾ ਕਿ ਪਹਿਲੀ ਵਾਰੀ ਹੋਇਆ ਇਸ ਤਰ੍ਹਾਂ ਦਾ ਕੰਮ? ਕਿਉਂਕਿ ਲਗਾਤਾਰ
ਹਰ ਕੰਮ ਆਮ ਆਦਮੀ ਪਾਰਟੀ 'ਚ ਪਹਿਲੀ ਵਾਰੀ ਹੋਣਾ, ਜਿਹੜਾ ਕਦੇ ਸੱਤਰ ਸਾਲਾਂ 'ਚ ਨਹੀਂ ਮਗਰਲਿਆਂ 'ਚ ਵੇਖਿਆ, ਅਠੱਤਰਾਂ ਸਾਲਾਂ 'ਚ ਆਜ਼ਾਦੀ ਤੋਂ ਬਾਅਦ, ਉਹ ਬਦਲਾਅ ਦੀ ਸਰਕਾਰ 'ਚ ਤੁਹਾਨੂੰ ਪਹਿਲੀ ਵਾਰੀ ਮੌਕਾ ਮਿਲੂਗਾ। ਬਈ
ਇੱਕ ਵਾਰ ਇੱਕ ਹੋਰ ਦੇਖਣ ਮਿਲਿਆ ਜੀ, ਜਿੱਦਾਂ ਕਿ ਸਰਕਾਰੀ ਤੰਤਰ ਜਿੱਦਾਂ ਅਹ, ਗੋਗੀ ਸਾਹਿਬ ਨੇ ਕਿਹਾ, ਉਸ ਤੋਂ ਬਾਅਦ ਜਿਹੜਾ ਡਾਈਂਗ ਐਸੋਸੀਏਸ਼ਨ ਵੱਲੋਂ ਜਿਹੜਾ ਹੈਗਾ, ਜਿਹੜੇ ਸਰਕਾਰ ਵੱਲੋਂ ਆਦੇਸ਼ ਦਿੱਤੇ ਗਏ ਸੀਗੇ ਜਿਹੜੇ ਅਧਿਕਾਰੀਆਂ ਵੱਲੋਂ ਕਿ ਦੋ ਦਿਨ ਦੀ ਡਾਈਂਗਾਂ ਆਪਣੀਆਂ ਬੰਦ ਕਰੋ, ਉਹਨਾਂ ਨੇ ਫੈਕਟਰੀਆਂ ਬੰਦ ਕਰਕੇ ਕਰੋੜਾਂ ਦਾ ਨੁਕਸਾਨ ਵੀ ਝੱਲਿਆ, ਲੇਕਿਨ ਰਿਪੋਰਟ ਹਜੇ ਤੱਕ ਨਹੀਂ ਆਈ। ਉਹਦੇ ਉੱਤੇ ਵੀ ਕਿਤੇ ਨਾ ਕਿਤੇ।
ਦੇਖੋ, ਬੁੱਢਾ ਨਾਲਾ ਇੱਕ ਗੰਭੀਰ ਮਸਲਾ ਹੈ ਔਰ ਮੈਂ ਇਹਦੇ ਤੇ ਥੋੜਾ ਸਟੱਡੀ ਕਰ ਰਿਹਾ ਔਰ ਇਹਦੇ ਤੇ ਜ਼ਰੂਰ ਅਸੀਂ ਕੋਈ ਪੁਖਤਾ ਕਦਮ ਚੱਕਣਾ ਹੈ। ਇਹ ਕੇਵਲ ਧਰਨਾ ਤੇ ਕੇਵਲ ਕੋਈ ਇਹੋ ਜਿਹੀ ਗੱਲ ਕਰਨਾ ਮਸਲਾ ਹੱਲ ਨਹੀਂ ਹੋਣ ਵਾਲਾ, ਬਹੁਤ ਕੁਝ ਇਨਵੋਲਵਡ ਹੈ ਇਹਦੇ ਵਿੱਚ। ਤੁਸੀਂ ਸਾਰੀ ਡਾਈਂਗ ਇੰਡਸਟਰੀ ਨੂੰ ਬਰੀ ਨਹੀਂ ਕਰ ਸਕਦੇ ਔਰ ਸਾਰਿਆਂ ਨੂੰ ਤੁਸੀਂ ਕਲਪਰੇਟ ਨਹੀਂ ਠਹਿਰਾ ਸਕਦੇ। ਸਾਰੇ ਗੁਨੇਗਾਰ ਨਹੀਂ ਹੈ ਔਰ ਸਾਰੇ ਬਰੀ ਨਹੀਂ ਹੈ।
ਬਹੁਤ ਸਾਰੀਆਂ ਇੰਡਸਟਰੀਜ਼ ਜਿਹੜੀਆਂ ਉਹ ਵਧੀਆ ਤਰੀਕੇ ਨਾਲ ਚੱਲ ਰਹੀ ਹੈ, ਪੋਲਿਊਸ਼ਨ ਦੇ ਮੁਤਾਬਕ ਚੱਲ ਰਹੀਆਂ। ਬਹੁਤ ਸਾਰੀ ਇੰਡਸਟਰੀ ਹੈ ਜਿਹੜੀਆਂ ਸਿੱਧਾ ਪਾਣੀ ਡਾਇਰੈਕਟ ਕੀਤਾ ਹੋਇਆ ਹੈਗਾ। ਬਹੁਤ ਸਾਰਾ ਸਾਡਾ ਸੀਵਰੇਜ ਦਾ ਪਾਣੀ ਵੀ ਉਹਦੇ ਚ ਆਉਂਦਾ, ਬਹੁਤ ਸਾਰੀਆਂ ਡਾਈਂਗ ਇੰਡਸਟਰੀ ਤੋਂ ਬਿਨਾਂ ਇੰਡਸਟਰੀਜ਼ ਦਾ ਪਾਣੀ ਵੀ ਆਉਂਦਾ। ਸੋ ਇਹ ਮਸਲਾ ਤਾਂ ਹੱਲ ਕਰਨਾ ਪਊਗਾ। ਇਹਦੇ ਵਾਸਤੇ ਥੋੜਾ ਬਿੱਲ ਦੀ, ਇਹਦੇ ਵਾਸਤੇ ਅਸੀਂ ਤੱਕ ਬਿਲਕੁਲ ਹੁਣ ਸਰਕਾਰ ਹੈ, ਇਹ ਇਨਕੁਆਰੀ ਕਰਾਉਣ।
ਪਰ ਲੇਕਿਨ ਸਾਢੇ ਛੇ ਸੌ ਕਰੋੜ ਰੁਪਏ ਕਿੱਥੇ ਗਿਆ?
ਹੁਣ ਸਾਢੇ ਛੇ ਸੌ ਕਰੋੜ ਵੇਲੇ ਰਾਜਾ ਵੜਿੰਗ ਇੱਥੇ ਮੈਂਬਰ ਆਫ ਪਾਰਲੀਮੈਂਟ ਨਹੀਂ ਸੀਗਾ, ਉਹਦੇ ਬਾਰੇ ਅਗਰ ਕਿਤੇ ਗਿਆ ਤਾਂ ਉਹਦੀ ਪੜਤਾਲ ਕਰਾ ਲੈਣ।
ਕਿਉਂਕਿ ਪ- ਲ- ਜਿਹੜਾ ਇਹ ਹੁਣ ਪਾਸ ਵੀ,
ਸੋ ਦੇਖੋ ਯਾਰ, ਇਹ ਕਹਿ ਦੇਣਾ ਵੀ ਸਾਢੇ ਛੇ ਸੌ ਕਿੱਥੇ ਗਿਆ, ਇਹ ਬੜਾ ਸੌਖਾ ਕੰਮ ਹਰ ਵਿਅਕਤੀ ਵਾਸਤੇ। ਤੁਸੀਂ ਸਰਕਾਰ ਵਾਲੇ ਹੋ, ਤੁਸੀਂ ਦੱਸੋ ਕਿੱਥੇ ਗਿਆ।
ਬਿਲਕੁਲ,
ਦੈਟ ਸਮੇਂ ਦੀ ਸਰਕਾਰ ਦਾ ਕੰਮ ਹੈ ਦੱਸਣਾ ਵੀ ਕਿੱਥੇ ਗਿਆ।
ਉਹ ਉਹ ਖੁਦ
ਕੁਐਸਚਨ ਖੜੇ ਕਰਨੇ, ਗੱਲ ਕਰਨੀ ਬੜੀ ਸੌਖੀ ਹੈ, ਉਹਦਾ ਸਮਾਧਾਨ ਕੌਣ ਕਰੇਗਾ?
ਨਹੀਂ ਨਹੀਂ ਕੁਐਸਚਨ ਤਾਂ ਉਹਨਾਂ ਨੇ ਗ- ਗੋਗੀ ਜੀ ਨੇ ਕੁਐਸਚਨ ਤਾਂ ਕੁਐਸਚਨ ਤਾਂ ਗੋਗੀ ਜੀ ਨੇ ਖੁਦ ਖੜਾ ਕਰਤਾ ਨਾ ਕਿ ਉਹ ਕਹਿੰਦੇ ਕਿ ਅਸੀਂ ਪੁੱਛਦੇ, ਸਾਨੂੰ ਜਵਾਬ ਨਹੀਂ ਮਿਲਦਾ ਅਧਿਕਾਰੀਆਂ ਤੋਂ।
ਹਰ ਬੰਦਾ ਆਉਂਦਾ ਇੱਥੇ ਆ ਕੇ ਮਾਈਕ ਤੇ, ਮੈਂ ਕਹਿੰਦਾ ਮੈਂ ਕਹਿੰਦਾ ਦੇਖੋ, ਫਿਰ ਫਿਰ ਤੁਹਾਨੂੰ ਫਿਰ ਪੱਥਰ ਨਾ ਤੋੜੋ ਗੋਗੀ ਜੀ, ਫਿਰ ਅਸਤੀਫਾ ਦਿਓ। ਇਹ ਉਹ ਇੱਟਾਂ ਦਾ ਕੀ ਰੋਸ ਹੈ? ਤੁਸੀਂ ਜਿਹੜਾ ਅਧਿਕਾਰੀ ਤੁਹਾਨੂੰ ਜਵਾਬ ਨਹੀਂ ਦਿੰਦਾ, then you give resignation. Gogi ji ਦੀ ਮੈਂ ਭਾਵਨਾ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ। He have a right ਭਾਵਨਾ, ਇਮੋਸ਼ਨਲ ਭਾਵਨਾ। ਉਹਨਾਂ ਨੇ ਆਪਦੇ ਮਨ ਦੇ ਭਾਵ ਪੱਥਰ ਤੇ ਗੁੱਸਾ ਕੱਢਿਆ, ਇਸ ਕਰਕੇ ਕਿਹਾ ਮੈਂ ਡਿੱਗੀ ਖੋਤੇ ਤੋਂ ਗੁੱਸਾ ਘੁਮਿਆਰ ਤੇ। ਉਹਨਾਂ ਦਾ ਬਿਲਕੁਲ ਵਿਚਾਰੇ ਜਾਇਜ਼ ਹੈ। ਜਦੋਂ ਉਹਨਾਂ ਨੂੰ ਕੋਈ ਰਾਹ ਹੀ ਨਹੀਂ ਮਿਲ ਰਿਹਾ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਜਾਵਾਂ ਕਿੱਥੇ, ਅਧਿਕਾਰੀ ਮੇਰੀ ਨਹੀਂ ਸੁਣ ਰਿਹਾ, ਸਰਕਾਰ ਮੇਰੀ ਨਹੀਂ ਸੁਣਦੀ, ਉਤਲਿਆਂ ਨੂੰ ਕੁਝ ਕਹਿ ਨਹੀਂ ਸਕਦੇ, ਥੱਲੜਿਆਂ ਅਗਲਾ ਪੱਥਰ ਤੋੜੀ ਜਾਂਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਰ ਉਹਨਾਂ ਨੂੰ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਮੇਰਾ ਵੱਡਾ ਭਰਾ ਹੈ ਗੋਗੀ, ਮੈਂ ਹੁਣ ਕੁਝ ਨਹੀਂ ਕਹਿਣਾ।
ਕੀ ਅਸਤੀਫਾ ਦੇਣਾ ਚਾਹੀਦਾ ਉਹਨਾਂ ਨੂੰ?
ਉਹ ਮੈਂ ਕਹਿਣਾ ਵੀ ਯਾਰ ਪੱਥਰ ਤੇ ਹੋਰ ਕਿਸੇ ਤੇ ਗੁੱਸਾ ਕੱਢੋ, ਇਹ ਤਾਂ ਇਦੂੰ ਚੰਗਾ ਤਾਂ ਕਿਸੇ ਅਧਿਕਾਰੀ ਨਾਲ ਜਾ ਕੇ ਲੜੋ।